ਘਰ ਬੈਠੇ ਲਰਨਰ ਲਾਇਸੈਂਸ ਆ ਜਾਂਦਾ ਪੰਜ ਹਜ਼ਾਰ 'ਚ, ਘਰ ਬੈਠੇ ਲਾਇਸੈਂਸ ਆ ਜਾਂਦਾ ਹੈਗਾ ਦਸ ਅੱਠ ਦਸ ਹਜ਼ਾਰ ਰੁਪਏ ਖਰਚੋ ਤੇ ਲਾਇਸੈਂਸ ਤੁਹਾਡਾ ਪੱਕਾ ਬਣ ਕੇ ਆ ਜਾਂਦਾ। ਲੁਧਿਆਣੇ ਦੇ ਵਿੱਚ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦੇ ਦਿੱਤੀ ਗਈ, ਚੌਵੀ ਸੌ ਰੁਪਈਆ ਦਿਓ ਤੇ ਟੈਸਟ ਜਿਹੜਾ ਕਲੀਅਰ, ਵੀ ਟੈਸਟ ਦੇਣ ਦੀ ਜ਼ਰੂਰਤ ਨਹੀਂ, ਲਾਇਸੈਂਸ ਤੁਹਾਡੇ ਘਰ। ਮੈਨੂੰ ਇੱਕ ਮੈਡਮ ਮਿਲੇ, ਕਹਿੰਦੇ ਜੀ ਮੈਂ ਨਾ ਗਈ ਸੀਗੀ ਉੱਥੇ ਤੇ ਮੈਨੂੰ ਨਾ ਗੱਡੀ ਬੈਕ ਕਰਨੀ ਨਹੀਂ ਆਈ, ਤੇ ਮੇਰਾ ਉਹਨਾਂ ਨੇ ਮੈਨੂੰ ਕਹਿੰਦੇ ਜੀ ਦਸ ਹਜ਼ਾਰ ਰੁਪਈਆ ਦੇ ਦਿਓ ਤੇ ਗੱਡੀ ਬੈਕ ਵੀ ਹੋ ਜਾਊਗੀ ਤੇ ਲਾਇਸੈਂਸ ਵੀ ਮਿਲ ਜਾਊਗਾ। ਫੋਟੋ ਤੋਂ ਹੀ ਫੋਟੋ ਖਿੱਚੀ ਜਾਂਦੇ ਆ ਤੇ ਲਾਇਸੈਂਸ ਦੇ ਤੇ ਇੱਦਾਂ ਬੁਰਾ ਹਾਲ ਤੇ ਦੇਖਿਆ ਨਹੀਂ ਜੀ ਕਿਤੇ, ਹਿੰਦੁਸਤਾਨ ਦੇ ਕਿਸੇ ਵੀ ਪ੍ਰਦੇਸ਼ 'ਚ ਨਹੀਂ ਵੇਖਿਆ। ਆ ਕੀ ਕਰਦਾ ਪਿਆ ਬੰਦਾ ਕਿ ਆ ਫੋਟੋ ਖਿੱਚੀ ਹੋਈ ਹੈ, ਉਹਨੇ ਫੋਟੋ ਦੇ ਉੱਪਰ ਕੈਮਰਾ ਲਾ ਕੇ ਤੇ ਉਹ ਫੋਟੋ ਖਿੱਚ ਕੇ ਤੇ ਪੱਕਾ ਲਾਇਸੈਂਸ ਦੇ ਦਿੱਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਮੇਰੇ ਨਾਲ ਇਸ ਵੇਲੇ ਮੌਜੂਦ ਹਨ ਫਰੇਮ 'ਚ ਡਾਕਟਰ ਸੋਹੀ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਮਾਮਲਾ ਜੋ ਹੈ ਜਾਲੀ ਲਾਇਸੈਂਸਾਂ ਦਾ ਹੈ। ਤਾਂ ਸਰ, ਮਾਮਲਾ ਕੀ ਹੈ ਤੇ ਕਿਵੇਂ ਚੱਲਦਾ ਹੈ?
ਦੇਖੋ ਜੀ, Punjab 'ਚ ਟਰਾਂਸਪੋਰਟ ਮਹਿਕਮੇ 'ਚ ਹਾਹਾਕਾਰ ਮਚੀ ਹੋਈ ਹੈ। ਲੋਕੀ ਹਿੰਦੁਸਤਾਨ 'ਚ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਜੇ ਕਿਤੇ ਲਾਇਸੈਂਸ ਨਹੀਂ ਮਿਲਦਾ ਤੇ Punjab 'ਚ ਜਾ ਕੇ ਲਾਇਸੈਂਸ ਲੈ ਲਓ, ਕਿਉਂਕਿ ਇੱਥੇ ਨਾ ਤੇ ਡਰਾਈਵਿੰਗ ਟੈਸਟ ਦੇਣ ਦੀ ਜ਼ਰੂਰਤ ਹੈ ਤੇ ਨਾ ਤੇ ਫੋਟੋ ਖਿਚਵਾਉਣ ਦੀ ਜ਼ਰੂਰਤ ਹੈ। ਘਰ ਬੈਠੇ ਲਰਨਰ ਲਾਇਸੈਂਸ ਆ ਜਾਂਦਾ ਪੰਜ ਹਜ਼ਾਰ 'ਚ, ਘਰ ਬੈਠੇ ਲਾਇਸੈਂਸ ਆ ਜਾਂਦਾ ਹੈਗਾ ਦਸ ਅੱਠ ਦਸ ਹਜ਼ਾਰ ਰੁਪਏ ਖਰਚੋ ਤੇ ਲਾਇਸੈਂਸ ਤੁਹਾਡਾ ਪੱਕਾ ਬਣ ਕੇ ਆ ਜਾਂਦਾ। ਈਵਨ ਕਿ ਐਡੀ ਹੱਦ ਹੋ ਗਈ ਕਿ ਲੁਧਿਆਣੇ ਦੇ ਵਿੱਚ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦੇ ਦਿੱਤੀ ਗਈ, ਚੌਵੀ ਸੌ ਰੁਪਈਆ ਦਿਓ ਤੇ ਟੈਸਟ ਜਿਹੜਾ ਕਲੀਅਰ, ਵੀ ਟੈਸਟ ਦੇਣ ਦੀ ਜ਼ਰੂਰਤ ਨਹੀਂ, ਲਾਇਸੈਂਸ ਤੁਹਾਡੇ ਘਰ। ਉਹ ਲੋੜਾ ਮੱਚ ਗਿਆ ਭਾਈ। ਛੇ ਲੱਖ ਲਾਇਸੈਂਸ ਜਿਹੜਾ ਹੈਗਾ ਹਰ ਵਰੇ ਇਹ ਬਣਦਾ, ਪੰਜ ਛੇ ਲੱਖ ਲਾਇਸੈਂਸ, ਤੇ ਸਾਰੇ ਦੇ ਸਾਰੇ ਲਾਇਸੈਂਸ ਇੱਦਾਂ ਬਣਨਗੇ, ਇੰਨਾ ਘਪਲਾ ਹੋਏਗਾ ਤੇ ਤਕਰੀਬਨ ਦੋ ਢਾਈ ਤਿੰਨ ਹਜ਼ਾਰ ਕਰੋੜ ਦਾ ਘੁਟਾਲਾ ਹੈਗਾ, ਰਿਸ਼ਵਤ ਚੱਲਦੀ ਪਈ ਹੈ ਤੇ ਬਦਦਸਤੂਰ ਜਾਰੀ ਹੈ। ਤੇ ਮੈਨੂੰ ਇਹਦੇ 'ਚ ਕਹਿਣ 'ਚ ਕੋਈ ਇਤਰਾਜ਼ ਨਹੀਂ ਹੈ ਕਿ ਜਦੋਂ ਸ਼ੁਰੂਆਤ ਹੋਈ ਸੀ ਸਰਕਾਰ ਦੀ ਤੇ ਆ ਜਾ ਕੇ ਇਹਨਾਂ ਦੇ ਮੰਤਰੀ ਜਾ ਕੇ ਦੇਹਰਾਦੂਨ ਜਾ ਕੇ ਆਏ ਸੀਗੇ ਵੀ ਜੀ ਅਸੀਂ ਟਰਾਂਸਪੇਰੈਂਟ ਸਿਸਟਮ ਕਰਨਾ ਹੈ, ਤੇ ਉਹ ਹੈਮ ਸਿਸਟਮ ਦੀ ਗੱਲ ਕਰਦੇ ਸੀਗੇ ਜੀ ਜਿੱਥੇ ਹੈਮ ਸਿਸਟਮ ਲਾ ਦਿਓ। ਤੇ ਉਹਨਾਂ ਨੇ ਮੋਹਾਲੀ 'ਚ ਇੱਕ ਪਾਇਲਟ ਪ੍ਰੋਜੈਕਟ ਚਾਲੂ ਵੀ ਕੀਤਾ, ਚਾਲੂ ਕਰਕੇ ਉਹਨੂੰ ਬਣਾ ਕੇ ਰੱਖ ਲਿਆ, ਰੁਪਈਏ ਖਰਚ ਕਰਦੇ ਤੇ ਲੇਕਿਨ ਚਲਾਇਆ ਨਹੀਂ, ਕਿਉਂਕਿ ਜੇ ਚਲਾਣਗੇ ਤੇ ਉਹ ਜ਼ੀਰੋ ਜ਼ੀਰੋ ਸਿਸਟਮ ਹੈ, ਜ਼ੀਰੋ ਡਿਫੈਕਟ, ਉੱਤੇ ਮੈਨ ਹਿਊਮਨ ਐਲੀਮੈਂਟ ਹੈ ਨਹੀਂ, ਉੱਥੇ ਆਉਣਾ ਵੀ ਪੈਣਾ, ਟੈਸਟ ਵੀ ਦੇਣਾ ਪੈਣਾ, ਵੀਡੀਓ ਐਨਾਲਿਟਿਕਸ ਵੀ ਹੈ, ਸਾਰਾ ਕੁਝ ਰਿਕਾਰਡਿੰਗ ਵੀ ਹੋਣੀ ਹੈ, ਤੇ ਲਾਇਸੈਂਸ ਉਹਨੂੰ ਹੀ ਮਿਲਣਾ ਜਿਹਨੂੰ ਗੱਡੀ ਚਲਾਉਣੀ ਆਉਂਦੀ ਹੈ, ਤੇ ਜੇ ਉਹਨੂੰ ਹੀ ਦਊਗੇ ਤਾਂ ਫਿਰ ਪੈਸੇ ਕਿੱਥੋਂ ਮਿਲਣਗੇ? ਇਸ ਕਰਕੇ ਉਹ ਸਿਸਟਮ ਉੱਦਾਂ ਦਾ ਉੱਦਾਂ ਹੀ ਚੱਲ ਰਿਹਾ, ਬਦਦਸਤੂਰ ਜਾਰੀ ਹੈ, ਪਰਨਾਲਾ ਉੱਥੇ ਦਾ ਉੱਥੇ ਹੀ ਖੜ੍ਹਾ, ਰਿਸ਼ਵਤ ਦਾ ਰਿਸ਼ਵਤ ਦਾ ਹੀ ਬੋਲਬਾਲਾ ਹੈ।
ਅ, ਤੇ ਸਰ, ਇਹਦੇ ਵਿੱਚ ਜਿਹੜੇ ਮਤਲਬ ਘਰੇ ਬੈਠੀਆਂ ਔਰਤਾਂ, ਉਹਨਾਂ ਦੇ ਵੀ ਕਾਫੀ ਜ਼ਿਆਦਾ ਲਾਇਸੈਂਸ ਬਣ ਰਹੇ, ਉਹਨੂੰ ਉਹਦੇ ਬਾਰੇ ਕੀ ਸੋ ਕਹਿ?
ਬਸ ਦੇਖੋ, ਘਰੇ ਬੈਠੇ ਔਰਤਾਂ ਤੁਸੀਂ ਆਪੇ ਹੀ ਕਹਿ ਦਿੱਤਾ ਵੀ ਔਰਤਾਂ ਘਰੇ ਬੈਠੀਆਂ ਟੈਸਟ ਦੇਣ ਦੀ ਜ਼ਰੂਰਤ ਨਹੀਂ। ਮੈਨੂੰ ਇੱਕ ਮੈਡਮ ਮਿਲੇ, ਕਹਿੰਦੇ ਜੀ ਮੈਂ ਨਾ ਗਈ ਸੀਗੀ ਉੱਥੇ ਤੇ ਮੈਨੂੰ ਨਾ ਗੱਡੀ ਬੈਕ ਕਰਨੀ ਨਹੀਂ ਆਈ, ਤੇ ਮੇਰਾ ਉਹਨਾਂ ਨੇ ਮੈਨੂੰ ਕਹਿੰਦੇ ਜੀ ਦਸ ਹਜ਼ਾਰ ਰੁਪਈਆ ਦੇ ਦਿਓ ਤੇ ਗੱਡੀ ਬੈਕ ਵੀ ਹੋ ਜਾਊਗੀ ਤੇ ਲਾਇਸੈਂਸ ਵੀ ਮਿਲ ਜਾਊਗਾ। ਤੇ ਉਹਨਾਂ ਨੇ ਦਸ ਹਜ਼ਾਰ ਰੁਪਇਆ ਦਿੱਤਾ, ਗੱਡੀ ਬੈਕ ਵੀ ਹੋ ਗਈ, ਲਾਇਸੈਂਸ ਵੀ ਮਿਲ ਗਿਆ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਚਾਹੁੰਦਾ ਕਿ ਜਿਵੇਂ ਘਰ ਬੈਠੇ ਉਹ ਵੀਡੀਓ ਹੀ ਬਣਦੀ ਹੈ ਵੀ ਉੱਤੇ ਫੋਟੋ ਤੋਂ ਹੀ ਫੋਟੋ ਖਿੱਚੀ ਜਾਂਦੇ ਆ ਤੇ ਲਾਇਸੈਂਸ ਤੇ ਤੇ ਇੱਦਾਂ ਬੁਰਾ ਹਾਲ ਤੇ ਦੇਖਿਆ ਨਹੀਂ ਜੀ ਕਿਤੇ, ਹਿੰਦੁਸਤਾਨ ਦੇ ਕਿਸੇ ਵੀ ਪ੍ਰਦੇਸ਼ 'ਚ ਨਹੀਂ ਵੇਖਿਆ ਤੇ Punjab 'ਚ ਇੱਦਾਂ ਦਾ ਹੁਣ। ਆਹ ਦੇਖਿਓ ਜਰਾ, ਆਹ ਕੀ ਕਰਦਾ ਪਿਆ ਬੰਦਾ ਕਿ ਆਹ ਫੋਟੋ ਖਿੱਚੀ ਹੋਈ ਹੈ, ਉਹਨੇ ਫੋਟੋ ਦੇ ਉੱਪਰ ਕੈਮਰਾ ਲਾ ਕੇ ਤੇ ਉਹ ਫੋਟੋ ਖਿੱਚ ਕੇ ਤੇ ਪੱਕਾ ਲਾਇਸੈਂਸ ਦੇ ਦਿੱਤਾ। ਇੰਨੀ ਹਾਹਾਕਾਰ ਮਚੀ ਹੈ, ਇੰਨਾ ਘੁਟਾਲਾ, ਇੰਨਾ ਘਪਲਾ, ਇੰਨੀ ਚੋਰ ਬਜ਼ਾਰੀ। ਆਹ ਦੇਖੋ, ਆਹ ਸਿਰਫ ਮੈਨੂੰ ਨਹੀਂ ਲੱਗਦਾ ਵੀ ਆਹ ਸਰਕਾਰ ਸਿਸਟਮ 'ਚ ਗੜਬੜ ਹੈ, ਸਿਸਟਮ ਕੰਪਰੋਮਾਈਜ਼ ਹੋ ਰਿਹਾ ਹੈਗਾ ਤੇ ਸਿਸਟਮ ਨੂੰ ਦਰੁਸਤ। ਦੇਖੋ, ਆ ਪ੍ਰੈਸ ਕਾਨਫਰੰਸ ਜਿਹੜੀ ਸੀਗੀ ਆ ਸਿਸਟਮ ਦੇ ਖਿਲਾਫ ਹੈ, ਸਰਕਾਰ ਦੇ ਖਿਲਾਫ ਨਹੀਂ ਹੈ। ਸਿਸਟਮ ਚੇਂਜ ਕਰੋ, ਸਿਸਟਮ ਨੂੰ ਜ਼ੀਰੋ ਟੋਲਰੈਂਸ ਤੇ ਲੈ ਕੇ ਆਓ। ਜ਼ੀਰੋ ਟੋਲਰੈਂਸ ਤੇ ਤਾਂ ਹੀ ਲਿਆਓਗੇ ਜੇ ਤੁਸੀਂ ਇੱਦਾਂ ਦਾ ਸੌਫਟਵੇਅਰ, ਨੈਟਵਰਕ, ਆਰਟੀਫਿਸ਼ੀਅਲ ਇੰਟੈਲੀਜੈਂਸ ਲਾਓਗੇ, ਜਿੱਦਾਂ ਤੁਸੀਂ ਮੋਹਾਲੀ 'ਚ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਕੀਤੀ, ਚਾਲੂ ਕਿਉਂ ਨਹੀਂ ਕੀਤਾ? ਚਾਲੂ ਇਸ ਕਰਕੇ ਨਹੀਂ ਕੀਤਾ, ਕਰਪਸ਼ਨ ਕਿਤੇ ਬੰਦ ਨਾ ਹੋ ਜਾਵੇ। ਈਜ਼ੀ ਮਨੀ ਵਧੀਆ, ਲਸਟ ਫॉर ਮਨੀ ਗਲਤ ਹੈ। ਲਸਟ ਫॉर ਮਨੀ ਕਰੋਗੇ, ਈਜ਼ੀ ਮਨੀ ਲਿਆਓਗੇ ਤੇ ਸਰਕਾਰਾਂ ਨਹੀਂ ਰਹਿੰਦੀਆਂ ਹੁੰਦੀਆਂ। ਆਪਣੇ ਆਪ ਨੂੰ ਬਦਲ ਲਓ, ਨਹੀਂ ਤੇ ਬਦਲਾਵ ਤੁਹਾਨੂੰ ਬਦਲ ਦੇਗਾ।
ਤੇ ਸਰ, ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਕਿ ਸਾਰਾ ਜੋ ਕਰਪਸ਼ਨ ਹੈ ਕਿਵੇਂ ਹਟ ਸਕਦਾ ਹੈ?
ਦੇਖੋ, ਮੇਰੇ ਕੋਲ ਤੇ ਹੈ ਨਾ ਆ ਇੱਕ ਦਫ਼ਤਰ ਸਟੇਟ ਟਰਾਂਸਪੋਰਟ ਕਮਿਸ਼ਨਰ ਦੀ ਚਿੱਠੀ ਹੈ, ਜਿੱਥੇ ਉਹਨਾਂ ਨੇ ਕੰਪਲੇਨਾਂ ਜਿਹੜੀਆਂ ਨੇ ਆ ਸਾਰੇ ਸਾਰੇ ਜ਼ਿਲ੍ਹਿਆਂ ਚੋਂ ਆਈਆਂ ਹੋਈਆਂ, ਤੇ ਦੇਖੋ ਵੀ ਕੋਈ ਜ਼ਿਲ੍ਹਾ ਖਾਲੀ ਨਹੀਂ ਹੈ। ਆ ਮੇਰੀ ਚਿੱਠੀ ਨਹੀਂ ਹੈ, ਆਹ ਸ਼ੋਅ ਕਰ ਰਹੇ ਵੀ ਇੰਨੀਆਂ ਕੰਪਲੇਨਾਂ ਹਰ ਜ਼ਿਲ੍ਹੇ ਦੇ ਵਿੱਚੋਂ ਆਈਆਂ ਹੋਈਆਂ, ਫਿਰ ਐਕਸ਼ਨ ਕਿਉਂ ਨਹੀਂ ਲਿਆ ਗਿਆ? ਪਿਛਲੇ ਤਿੰਨ ਸਾਲਾਂ ਤੋਂ ਬਦਦਸਤੂਰ ਕੰਪਲੇਨਾਂ ਜਾਰੀ ਹੈ, ਲੋਕੀ ਤਰਾਹੀਮਾਮ ਤਰਾਹੀਮਾਮ ਹੋਈ ਹੋਈ ਹੈ। ਭਲੇ ਲੋਕੋ, ਬਚਾ ਲਓ Punjab ਨੂੰ, Punjab ਨੂੰ, Punjab ਨੂੰ, Punjabi ਨੂੰ ਤੇ ਪੰਜਾਬੀਅਤ ਨੂੰ ਬਚਾ ਲਓ। ਇੰਨਾ Punjab ਦਾ ਪੈਸਾ ਲੈ ਕੇ ਜਾਓਗੇ ਕਿੱਥੇ? ਇਹ ਜ਼ਰੂਰਤ ਹੈਗੀ ਹੈ ਟਰਾਂਸਪੇਰੈਂਟ ਸਿਸਟਮ ਲਿਆਉਣ ਦੀ। ਮੇਰੇ ਕੋਲ ਪੂਰਾ ਡਾਟਾ ਹੈਗਾ ਜੀ ਇਸ ਵਕਤ, ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੱਦਾਂ ਕਿੱਦਾਂ ਹੋਇਆ। ਜਲੰਧਰ, ਫਿਰੋਜ਼ਪੁਰ ਸ਼ਹਿਰ 'ਚ ਚਾਰ ਸੌ ਅਠਾਨਵੇਂ ਲਾਇਸੈਂਸ ਬਣ ਗਏ ਤਿੰਨ ਦਿਨਾਂ 'ਚ। ਇੱਕ ਲਾਇਸੈਂਸ ਬਣਨ ਨੂੰ ਪੰਦਰਾਂ ਮਿੰਟ ਕਮ ਸੇ ਕਮ ਲੱਗਣੇ ਚਾਹੀਦੇ ਨੇ। ਅੱਠ ਘੰਟਿਆਂ 'ਚ ਤੁਹਾਡੇ ਬੱਤੀ ਲਾਇਸੈਂਸ ਬਣਦੇ ਨੇ ਤੇ ਤੁਸੀਂ ਤਿੰਨ ਦਿਨਾਂ ਦੇ ਵਿੱਚ ਚਾਰ ਸੌ ਅਠਾਨਵੇਂ ਲਾਇਸੈਂਸ ਬਣਾ ਦਿੱਤੇ। ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ ਗਈ ਹੈ? ਇਹਦਾ ਮਤਲਬ ਹੈ ਵੀ ਕਰਪਸ਼ਨ 'ਚ ਨੈਕ ਡੀਪ ਹੈਗਾ ਮਹਿਕਮਾ, ਇਹਨੂੰ ਦਰੁਸਤ ਕਰਨ ਦੀ ਜ਼ਰੂਰਤ ਹੈਗੀ ਹੈ। ਜਿਹੜੇ ਬੰਦੇ ਹੈਗੇ ਨੇ, ਤੁਸੀਂ ਜਿਹੜੀ ਕੰਪਨੀ ਕਰਪਸ਼ਨ ਕਰ ਰਹੀ ਸੀਗੀ, ਉਹ ਬਦਦਸਤੂਰ ਕੰਪਨੀ ਕਰਪਸ਼ਨ ਕਰ ਰਹੀ ਸੀ, ਉਹ ਕੰਪਨੀ ਹਟ ਗਈ ਤੇ ਤੁਸੀਂ ਫਿਰ ਉਹੀ ਬੰਦੇ ਦੁਬਾਰਾ ਰੱਖ ਲਏ ਸਿਸਟਮ 'ਚ। ਤੇ ਜੇ ਸਿਸਟਮ ਹੀ ਕਰਪਟ ਕੀਤਾ ਹੋਇਆ, ਸਿਸਟਮ ਨੂੰ ਦਰੁਸਤ ਕਰੋ, ਟਰਾਂਸਪੇਰੈਂਸੀ ਲੈ ਕੇ ਆਓ ਤਾਂ ਕਿ Punjab ਜਿਹੜਾ ਕਰਪਸ਼ਨ ਫ੍ਰੀ ਸੂਬਾ ਬਣ ਸਕੇ। ਇੱਦਾਂ ਦੇ ਹੈਮਸ ਵਰਗੇ ਸਿਸਟਮ ਲਿਆਓਗੇ ਤੇ Punjab ਨੂੰ ਕਰਪਸ਼ਨ ਤੋਂ ਰਾਹਤ ਮਿਲੇਗੀ। ਮੇਰੀ ਰਿਕੁਐਸਟ ਹੈਗੀ ਹੈ ਪੰਜਾਬੀਆਂ ਨੂੰ, ਪੰਜਾਬੀਆਂ ਨੇ ਬੜਾ ਸੰਤਾਪ ਭੋਲਿਆ ਹੈਗਾ, ਹੁਣ ਪੰਜਾਬੀਆਂ ਨੂੰ ਲੁੱਟੋ ਨਾ, ਲੁੱਟ ਖਸੁੱਟ ਪੰਜਾਬੀਆਂ ਦੀ ਬੰਦ ਕਰੋ ਤੇ ਜਿਹੜੇ ਡਰਾਈਵਿੰਗ ਲਾਇਸੈਂਸ ਆ ਉਹਨੂੰ ਹੀ ਦਿਓ ਜਿਹੜਾ ਡਰਾਈਵ ਕਰ ਸਕਦਾ। ਆਹ ਲਾਇਸੈਂਸ ਟੂ ਡਰਾਈਵ ਹੋਣਾ ਚਾਹੀਦਾ, ਨਾ ਕਿ licence to kill. Thank you.
ਧੰਨਵਾਦ ਸਰ। ਸੋ ਇਹ ਗੱਲਬਾਤ ਕੀਤੀ ਅਸੀਂ ਅ, ਜੋ ਜਾਲੀ ਸਰਟੀਫਿਕੇਟ ਬਣ ਰਿਹਾ ਉਹਨਾਂ ਨੂੰ ਲੈ ਕੇ। ਮੈਂ ਵਰਸ਼ਾ, ਕੈਮਰਾਮੈਨ ਅਸ਼ਵਨੀ ਦੇ ਨਾਲ।